ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਉਹ ਮਸ਼ੀਨ ਵਰਕ ਦੇ ਸੂਟ ਹੋਣਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜੋ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਆ ਜੀ, ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰੋ ਜੀ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਮਸ਼ੀਨ ਵਰਕ ਦੇ ਸੂਟ ਤੁਹਾਨੂੰ ਦਿਖਾਵਾਂਗੇ ਜੀ। ਕੱਪੜਾ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੈ ਜੀ, ਪਿਓਰ ਕਾਟਨ ਦਾ। ਇਹ ਪਿਓਰ ਲੇਲਨ ਕਾਟਨ ਕਹਿ ਦਿੰਦੇ ਆ ਜੀ ਇਹਨੂੰ, ਖਾਦੀ ਕਾਟਨ ਵੀ ਕਹਿੰਦੇ ਆ, ਲੇਲਨ ਕਾਟਨ ਵੀ ਕਹਿੰਦੇ ਆ। ਪਿਓਰ ਕਾਟਨ ਆਊਗੀ ਜੀ, 100% ਪਿਓਰ ਕਾਟਨ। ਗਰਮੀ ਦੇ ਵਿੱਚ ਪਾਉਣ ਵਾਲਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ ਸੌਫਟ ਹੈ। ਤੇ ਆਪਣਾ ਘੇਰੇ ਤੇ ਵਰਕ ਆ ਜਾਊਗਾ ਜੀ ਇਸ ਤਰ੍ਹਾਂ। ਬਹੁਤ ਸੋਹਣਾ ਕੰਮ ਹੋਇਆ ਜੀ, ਪੂਰੀ ਸਫਾਈ ਦੇ ਨਾਲ ਬਹੁਤ ਸੋਹਣਾ ਇਹ ਘੇਰੇ ਦਾ ਕੰਮ ਆ ਜਾਊਗਾ ਜੀ। ਤੇ ਇਹਦੀ ਬਾਜੂ ਤੇ ਵੀ ਕੰਮ ਹੋਇਆ ਤੇ ਇਹਦੀ ਆਪਾਂ ਬਾਟਮ ਤੇ ਵੀ ਕੰਮ ਕਰਿਆ ਜੀ। ਓਨਲੀ 1450 ਇਹਦਾ ਪ੍ਰਾਈਸ ਹੈ ਜੀ, ਵਿੱਚ ਫੈਬਰਿਕ ਵਿਦ ਸ਼ਿਪਿੰਗ 1450 'ਚ ਇਹ ਸੂਟ ਤੁਹਾਡੇ ਘਰੇ ਪਹੁੰਚ ਜੂਗਾ ਜੀ। ਤੇ ਕੰਮ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਬਹੁਤ ਹੀ ਨੀਟ ਐਂਡ ਕਲੀਨ ਕੰਮ ਹੁੰਦਾ ਜੀ ਆਪਣਾ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਆਪਾਂ ਕੰਮ ਕਰਾਉਂਦੇ ਹਾਂ ਜੀ। ਕੱਪੜੇ ਦੀ ਆਪਾਂ 100% ਗਾਰੰਟੀ ਦਿੰਦੇ ਹਾਂ ਜੀ। ਜੋ ਕੱਪੜਾ ਤੁਸੀਂ ਕਹੋਗੇ, ਆਪਾਂ ਉਹੀ ਕੱਪੜਾ ਤੁਹਾਨੂੰ ਲਾ ਕੇ ਦੇਵਾਂਗੇ ਜੀ। ਤੇ ਬਹੁਤ ਸੋਹਣਾ ਸਟੱਫ ਹੈ ਜੀ। ਇਹ ਵਾਲਾ ਸੂਟ ਬਹੁਤ ਸੋਹਣਾ ਬਣਿਆ ਜੀ। ਇਹ ਵਾਲਾ ਆਊਗਾ ਜੀ ਮਹਿਰੂਨ ਕਲਰ ਤੇ ਸੂਟ, ਤੇ ਇਹਦੇ ਉੱਪਰ ਆਪਾਂ ਉੱਪਰ ਤੀਕਰ, ਗਲੇ ਤੀਕਰ ਫੁੱਲ ਬਣਾਏ ਆ ਜੀ ਬਹੁਤ ਸੋਹਣੇ। ਨਾਲ ਇਹਦੇ ਬਾਜੂ ਤੇ ਵੀ ਵਰਕ ਆ ਜਾਊਗਾ ਜੀ। ਕੰਮ ਦੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸਫਾਈ ਨਾਲ ਕੰਮ ਹੋਇਆ ਜੀ ਤੇ ਸੂਟ ਬਣ ਕੇ ਬਹੁਤ ਹੀ ਜ਼ਿਆਦਾ ਪਿਆਰੇ ਰੈਡੀ ਹੋਏ ਆ ਜੀ। ਕੱਪੜੇ ਦੀ ਆਪਾਂ ਗਾਰੰਟੀ ਦਿੰਦੇ ਹਾਂ ਜੀ ਵੀ ਆਪਣੇ ਵਰਗਾ ਕੱਪੜਾ, ਬਹੁਤ ਸੋਹਣਾ ਕੱਪੜਾ ਲਾਉਂਦੇ ਆ ਜੀ ਆਪਾਂ। ਪੂਰਾ ਗਾਰੰਟੀ ਨਾਲ ਕੱਪੜਾ ਲਾਇਆ ਹੋਇਆ ਜੀ। ਪਿਓਰ ਕਾਟਨ ਦਾ ਸਟੱਫ ਹੈ ਜੀ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣੇ ਹੋਣ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਇੱਕ ਵਾਰੀ ਤੁਸੀਂ ਸਾਡੇ ਤੋਂ ਸੂਟ ਬਣਵਾ ਕੇ ਦੇਖੋ ਜੀ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕਿਸੇ ਵੀ ਤਰ੍ਹਾਂ 'ਚ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ ਜੀ, ਨਾ ਕੱਪੜੇ 'ਚ ਤੇ ਨਾ ਹੀ ਵਰਕ 'ਚ। ਆਪਾਂ ਬਹੁਤ ਸੋਹਣਾ ਕੰਮ ਕਰਕੇ ਦਿੰਦੇ ਹਾਂ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਤੋਂ ਸੂਟ ਬਣਵਾ ਸਕਦੇ ਹੋ ਜੀ। ਸਾਡੇ ਕੋਲ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ paint work, hand work, machine work, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਜੇ ਤੁਸੀਂ ਸਟਿਚਿੰਗ ਕਰਵਾਉਣੀ ਹੈ ਤਾਂ ਆਪਣੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ ਜੀ। ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸਾਡੇ ਨੰਬਰ 'ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ, ਮੈਸੇਜ ਭੇਜ ਸਕਦੇ ਹੋ, ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ ਜੀ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ।
ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.